ਛਿੰਦਾ ਜੀ ਵਰਗੇ, ਸੁਰਿੰਦਰ ਛਿੰਦਾ ਜੀ ਵਰਗੇ ਮਹਾਨ ਲੋਕਾਂ ਨਾਲ ਰਹੇ ਹਨ।
ਟ੍ਰੈਂਡ ਹੁੰਦਾ ਸੀਗਾ ਕਿ ਕਿਸੇ ਨਾਮਵਰ ਸਿੰਗਰ ਦੇ ਤੁਸੀਂ ਸ਼ਾਗਿਰਦ ਹੋਣਾ।
ਹਾਂਜੀ। ਹਾਂ, ਹਾਂਜੀ।
ਹੁਣ ਟ੍ਰੈਂਡ ਨਹੀਂ ਹੈਗਾ ਇਹ। ਮੈਂ ਵੀ ਪਹਿਲੀ ਵਾਰ ਜਦੋਂ ਉਹਨਾਂ ਕੋਲ ਗਿਆ ਸੀ, ਪਤਾ ਲੱਗਿਆ ਸੀ ਵੀ ਚਮਕੀਲਾ ਜੀ ਵੀ ਉਹਨਾਂ ਦੇ ਸ਼ਾਗਿਰਦ ਨੇ, ਕੁਲਦੀਪ ਪਾਰਸ ਵੀ ਉਹਨਾਂ ਦਾ ਸ਼ਾਗਿਰਦ ਆ।
ਹਾਂਜੀ ਹਾਂਜੀ, ਅੱਛਾ। ਹੂੰ।
ਫਿਰ ਮੈਂ ਵੀ ਉਹਨਾਂ ਕੋਲ ਗਿਆ ਅੱਜ ਤੇ ਉਹਨਾਂ ਦਾ ਮੈਂ ਸ਼ਾਗਿਰਦ ਬਣਿਆ ਤੇ ਬਹੁਤ ਬਰੀਕੀਆਂ ਉਹਨਾਂ ਤੋਂ ਸਿੱਖੀਆਂ ਨੇ।
ਹੂੰ।
ਉਹ ਫਿਰ ਗੱਲਾਂ ਕਰਦੇ ਹੁੰਦੇ ਸੀਗੇ ਵੀ ਸੋਹਣ ਚਮਕੀਲੇ ਨੇ ਮੇਰੀ ਬਹੁਤ ਸੇਵਾ ਕਰੀ ਹੈ।
ਹੂੰ। ਅੱਛਾ।
ਤੇ ਉਹ ਸਟੇਜਾਂ 'ਤੇ ਮੇਰੇ ਨਾਲ ਜਾਂਦਾ ਰਿਹਾ ਤੇ ਕੋਰਸ ਵੀ ਬੋਲਦਾ ਰਿਹਾ, ਹਾਰਮੋਨੀਅਮ ਵੀ ਪਲੇ ਕਰ ਦਿੰਦਾ ਸੀ।
ਹੂੰ।
ਤੇ ਉਹ ਗੱਲਾਂ ਸਾਰੀਆਂ ਮਤਲਬ ਉਹਨਾਂ ਦੇ ਬਾਰੇ ਵਧੀਆ ਕਰਦੇ ਸੀ।
ਹੂੰ।
ਤੇ ਪਾਰਸ ਦੀਆਂ ਗੱਲਾਂ ਵੀ ਕਰਦੇ ਹੁੰਦੇ ਸੀਗੇ ਤੇ ਵੀ ਐਂ ਵੀ ਇਹ ਦੇੜੀਓ ਭਾਗਾਂ ਵਾਲੀ ਐਂ ਕਹਿੰਦੇ ਹੁੰਦੇ ਸੀ।
ਹੂੰ।
ਹਾਂ।